ਜਦੋਂ ਮੋਦੀ ਕਿੰਨੇ ਹਜ਼ਾਰ ਕਰੋੜ ਦਾ ਨਵਾਂ ਜਹਾਜ਼ ਖਰੀਦ ਕੇ ਵਿਦੇਸ਼ਾਂ 'ਚ ਦੌਰਾ ਕਰਨ ਲਈ ਜਾਂਦਾ, ਤੇ ਜਹਾਜ਼ ਤਾਂ ਪੁਰਾਣੇ ਨਾਲ ਵੀ ਪ੍ਰਧਾਨ ਮੰਤਰੀ ਜਾਂਦੇ ਸੀ। ਹੁਣ ਇੱਕ ਪੱਤਰਕਾਰ ਕੇਜਰੀਵਾਲ ਦੇ ਜਿਹੜਾ ਐਕਸਪੈਂਡੀਚਰ ਆ, ਜਿਹੜਾ ਅਨਨੈਸੈਸਰੀ ਮੈਂ ਕਹਿੰਦਾ ਬੇਲੋੜਾ, ਉਹਦੀ ਗੱਲ ਤਾਂ ਕਰੀ ਜਾਏ ਤੇ ਮੋਦੀ ਦੀ ਗੱਲ ਨਾ ਕਰੇ ਬਾਰ-ਬਾਰ, ਕਿਉਂਕਿ ਚੈਨਲ ਤੁਹਾਡੇ ਕੋਲ ਆ। ਜੇ ਕੋਈ ਜਰਨਲਿਸਟ ਆਪਣੇ ਅਖਬਾਰ ਜਾਂ ਚੈਨਲ ਦੇ ਸੌੜੇ ਹਿੱਤਾਂ ਵਾਸਤੇ ਕੰਮ ਕਰੂਗਾ ਤਾਂ ਫਿਰ ਚੈਨਲ ਧਪਾ ਦੇ ਬਾਅਦ ਚ ਆਊਗਾ, ਉਹ ਪੱਤਰਕਾਰ ਤਿਆਰ ਹੋ ਜੇ ਭੁੱਖਾ।
ਕੰਮ ਕਰ, ਹਾਂਜੀ। ਜਿਹੜੀ ਤੁਸੀਂ ਗੱਲ ਕੀਤੀ ਆ, ਇੱਕ ਬੰਨੇ ਤਵਾ ਹੀ ਲਾਈ ਜਾਣਾ, ਇੱਕ ਬੰਨੇ ਗਵਰਨਮੈਂਟ ਦੀ ਸਪੋਰਟ ਲੈ ਕੇ ਤੁਸੀਂ ਦੂਸਰੇ ਜਿਹੜਾ ਪਾਰਟੀ ਆ ਉਹਦੇ ਵਿਰੁੱਧ ਕਹੀ ਜਾਣਾ, ਫਿਰ ਤੇ ਰਿਜ਼ਲਟ ਇਹੋ ਜਿਹੇ ਆਉਣਗੇ। ਜਿਹੜੀ ਪਬਲਿਕ ਹੁੰਦੀ ਹੈ, ਜਦੋਂ ਤੁਹਾਡੇ ਤੇ ਟਰਸਟ ਕਰਦੀ ਆ ਨਾ, ਜੋ ਵੀ ਤੁਸੀਂ ਕਹਿ ਰਹੇ ਹੁੰਦੇ ਹੋ, ਕਰ ਰਹੇ ਹੁੰਦੇ ਹੋ, ਲੋਕੀ ਤੁਹਾਡੇ ਤੇ ਵਿਸ਼ਵਾਸ ਕਰ ਰਹੇ ਹੁੰਦੇ।
ਤੁਹਾਨੂੰ ਸਵਾਲ ਤਾਂ ਮੇਰਾ ਉੱਥੇ ਖੜਾ ਹੀ ਰਹਿ ਗਿਆ ਬਈ ਕੈਪਟਨ ਦੀ, ਬਾਦਲ ਦੀ ਸਰਕਾਰ ਤੇ ਹੁਣ ਵਾਲੀ ਸਰਕਾਰ ਨੂੰ ਕੋਈ ਫਰਕ ਵਿਖਦਾ?
ਜੇ ਠੀਕ ਲਏ ਹੁੰਦੇ ਤੇ ਫਿਰ ਅੱਜ ਬੱਚੇ ਪੰਜਾਬ ਨੂੰ ਛੱਡ ਛੱਡ ਕੇ ਕਿਉਂ ਜਾ ਰਹੇ ਹੁੰਦੇ?
ਕਹੋ ਨਾ ਫਿਰ, ਕਹੋ ਨਾ
ਹਾਂਜੀ, ਉਹਨਾਂ ਦੇ ਗਲਤ ਡਿਸੀਜਨ ਸਨ। ਹੁਣ ਤੇ ਅਸੀਂ ਡਿਸੀਜਨ ਮੇਕਰ ਆਪ ਆਪ ਆ ਨਾ, ਹੁਣ ਅਸੀਂ ਕਿਉਂ ਬਲੇਮ ਕਰੀ ਜਾਈਏ ਪਾਸਟ ਤੇ?
ਜੀ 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 ਜੀ। ਜੇ ਪੰਜਾਬ ਦੀ ਹਾਲਤ ਨਵੀਂ ਸਰਕਾਰ ਸੁਧਾਰਦੀ ਨਹੀਂ ਜਾਂ ਇਹਨੂੰ ਉਦੋਂ ਵੀ ਬੱਤਰ ਕਰ ਦਿੰਦੀ ਹੈ, ਤੇ ਫਿਰ ਜਿਹੜੇ ਰਾਹ ਉਹ ਗਏ ਆ ਤੇ ਉਹੀ ਰਾਹ ਇਹ ਚਲੇ ਜਾਣ।
ਹਾਂਜੀ ਹਾਂਜੀ, ਕਿਉਂ ਨਹੀਂ ਦੇ ਸਕਦੇ ਜੀ ਤਗੜ ਸਾਹਿਬ, ਕਿਉਂ ਨਹੀਂ? Government work for us.
ਓਏ
ਮੈਨੂੰ ਜਦੋਂ ਕੋਈ ਕਹਿ ਦਿੰਦਾ ਨਾ ਲੀਡਰ, ਇਹ ਜੀ ਅਲਾਉ ਨਹੀਂ ਕਿਉਂਕਿ ਕਾਨੂੰਨ, ਤੇ ਮੈਂ ਉਹਨਾਂ ਨੂੰ ਸਿੱਧਾ ਹੀ ਪੁੱਛਦਾ ਹੁੰਦਾ, we elected you to make changes in constitution. ਤੁਹਾਨੂੰ ਅਸੀਂ ਉੱਥੇ ਕੋਈ ਤਨਖਾਹਾਂ ਲੈਣ ਵਾਸਤੇ ਨਹੀਂ ਭੇਜਿਆ। ਉਹਨੂੰ ਲਾਅ ਨੂੰ, ਐਕਟ ਨੂੰ ਚੇਂਜ ਕਰੋ, ਲੋਕਾਂ ਨੂੰ ਅਲਾਉ ਕਰੋ। ਪੰਜਾਬੀਆਂ ਨੂੰ ਕਿਉਂ ਜਿਹੜੀਆਂ ਏਜੰਸੀਜ਼ ਆ ਇੱਕ ਕਿੰਤੂ ਦੇ ਵਿੱਚ ਕਿਉਂ ਉਹ ਕਰਦੀਆਂ? ਹੁਣ ਰੀਸੈਂਟਲੀ ਸਾਡੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਕਿਸ ਤਰੀਕੇ ਨਾਲ ਇੱਥੇ ਬਿਹੇਵ ਕੀਤਾ ਗਿਆ G20 'ਚ, ਉਹ ਵੀ ਤੇ ਕਹਿ ਸਕਦੇ ਤੁਸੀਂ ਸਾਡੇ ਕੈਨੇਡੀਅਨ ਇੰਟਰਫੀਅਰ ਕਿਉਂ ਕਰਦੇ ਇਲੈਕਸ਼ਨ 'ਚ?
ਹਾਂ, G20 ਹਾਂ,
ਰਿਪੋਰਟਰਸ ਨੂੰ, ਉਹਨਾਂ ਜਰਨਲਿਸਟ ਨੂੰ ਦੁਬਾਰਾ ਫਿਰ ਕਲਾਸਾਂ ਲੈਣੀਆਂ ਚਾਹੀਦੀਆਂ ਕਿ ਉਹ ਇੱਕ ਮਾਧਿਅਮ ਹਨ ਖਬਰ ਦੇ ਵਿੱਚ ਤੇ ਗਵਰਨਮੈਂਟ ਦੇ ਵਿੱਚ।
ਯੈਸ।
ਇੱਕ ਮਾਧਿਅਮ ਦੇ ਤੌਰ ਤੇ ਆਪਾਂ ਬੈਠੇ ਗੱਲ ਕਰ ਰਹੇ ਹਾਂ। ਜਿੱਦਾਂ ਤੁਸੀਂ ਮੈਨੂੰ ਸਵਾਲ ਕੀਤਾ ਕਿ ਤੁਸੀਂ ਕ੍ਰਿਟਿਸਾਈਜ਼ ਵੀ ਕਰੋ ਜਿਹੜਾ ਚੰਗਾ ਕੰਮ, ਉਹ ਅਸੀਂ ਇੱਕ ਮਾਧਿਅਮ ਹਾਂ ਲੋਕਾਂ ਦੇ ਵਿੱਚ ਤੇ ਗਵਰਨਮੈਂਟ ਦੇ ਵਿੱਚ ਐਜ਼ ਅ ਮੀਡੀਆ। ਸੋ ਜਿੱਦਾਂ ਤੁਸੀਂ ਕਿਹਾ ਵੀ ਇੱਕੋ ਤਰਫਾ ਜਦੋਂ ਗੱਲ ਕੀਤੀ ਜਾਂਦੀ ਆ, ਉਹ ਟੋਟਲੀ ਰੋਂਗ ਆ। ਸੋ ਬੈਲੈਂਸ ਰਿਪੋਰਟ ਹੋਣੀ ਚਾਹੀਦੀ ਆ।
ਮੈਂ ਤੁਹਾਨੂੰ ਇੱਕ ਚੀਜ਼ ਦਾ ਉਦਾਹਰਨ ਦੇਣਾ ਚਾਹੁੰਦਾ। ਹੁਣ ਆਪਣੀ ਇਹ ਡਿਸਕਸ਼ਨ ਜੀ ਹੋ ਗਈ ਪੰਨੂ ਸਾਹਿਬ।
ਹਾਂਜੀ
ਇੱਕ ਇੱਥੇ ਇਨਸੀਡੈਂਟ ਹੋਇਆ ਵੀ ਇੱਕ ਟਾਈਮਜ਼ ਨਾਓ ਟੀਵੀ ਚੈਨਲ ਦੀ ਪੱਤਰਕਾਰ ਲੁਧਿਆਣੇ ਗ੍ਰਿਫਤਾਰ ਕਰ ਲਈ ਔਨ ਅੰਡਰ SC act.
ਜੀ, ਅੱਛਾ ਜੀ,
ਨਾਂ ਉਹਦਾ ਖਨੀ ਕੀ ਸੀ, ਭਾਵਨਾ ਸਮਥਿੰਗ। ਚਲੋ ਉਹ ਅਰੈਸਟ ਹੋ ਗਈ ਜੀ। ਬੜਾ ਪ੍ਰਚਾਰ ਹੋਇਆ ਪੱਤਰਕਾਰਾਂ ਵੱਲੋਂ ਵੀ ਮੀਡੀਆ ਤੇ ਹਮਲਾ ਹੋ ਗਿਆ, ਭਗਵੰਤ ਮਾਨ ਦੀ ਸਰਕਾਰ ਨੇ ਕਰਤਾ ਕਰਤਾ। ਖੈਰ, ਮੈਂ ਉਹ ਤੇ ਕੋਸ਼ਿਸ਼ ਕੀਤੀ ਵੀ ਥੋੜ੍ਹਾ ਜਿਹਾ ਕੰਮ ਕਰਕੇ ਸਮਝੀਏ ਵੀ ਇਹ ਹੋਇਆ ਕਿਉਂ।
ਜੀ।
ਉਹ 'ਚ ਨਿਕਲਿਆ ਕੀ ਫਿਰ?
ਹੂੰ ਹੂੰ
ਜਿਹੜੀ ਇਹ ਪੱਤਰਕਾਰ ਪਾਰਟਿਕੂਲਰ ਸੀ, ਇਹ ਦਿੱਲੀ 'ਚ ਕੰਮ ਕਰਦੀ ਸੀ। ਦਿੱਲੀ 'ਚ ਬੈਠ ਕੇ ਇਹਨੇ ਇੱਕ ਕੈਂਪੇਨ ਸ਼ੁਰੂ ਕੀਤਾ ਟਾਈਮਜ਼ ਨਾਓ ਤੇ, ਸ਼ੀਸ਼ ਮਹਿਲ।
ਓਕੇ ਜੀ।
ਸ਼ੀਸ਼ ਮਹਿਲ 'ਚ ਕੀ ਸੀ? ਕੇਜਰੀਵਾਲ ਦੀ ਜਿਹੜੀ ਸਰਕਾਰੀ ਕੋਠੀ ਆ, ਉਹ 'ਤੇ 40, 45 ਜਾਂ 46 ਕਰੋੜ ਰੁਪਏ ਲਾਇਆ ਉਹਨੇ, ਟਾਈਲਾਂ ਲਾਈਆਂ ਬਾਹਰਲੀਆਂ ਤੇ ਮਹਿੰਗਾ ਸਮਾਨ ਲਾਇਆ, ਰੈਨੋਵੇਟ ਕੀਤੀ।
ਓਕੇ ਜੀ।
ਹਰ ਰੋਜ਼, ਹਰ ਰੋਜ਼ ਲਗਾਤਾਰ ਸ਼ੀਸ਼ ਮਹਿਲ, ਸ਼ੀਸ਼ ਮਹਿਲ, ਕੇਜਰੀਵਾਲ ਨੇ ਆਹ ਖਰਚਾ ਕਰਤਾ, ਕੇਜਰੀਵਾਲ ਨੇ ਉਹ ਕਰਤਾ।
ਜੀ।
ਮੈਂ ਉਹ ਕੁੜੀ ਨੂੰ ਇੰਟਰਵਿਊ ਕਰਨਾ ਚਾਹੁੰਦਾ ਸੀ।
ਹੂੰ ਹੂੰ
ਮੈਂ ਉਹ ਕੁੜੀ ਨੂੰ ਇੰਟਰਵਿਊ ਕਰਨਾ ਚਾਹੁੰਦਾ ਸੀ, ਪੱਤਰਕਾਰ ਨੂੰ। ਮੈਂ ਟਾਈਮਜ਼ ਨਾਓ ਦੀ ਐਡੀਟਰ ਜਿਹੜੀ ਹੈਗੀ ਆ ਨਾਵਿਕਾ ਕੁਮਾਰ, ਮੇਰੇ ਨਾਲ ਕੰਮ ਕੀਤਾ ਉਹਨੇ।
ਜੀ।
ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ, ਨਾਵਿਕਾ, ਮੈਂ ਤੇਰੀ ਜਿਹੜੀ ਹੈਗੀ ਹੈ ਜੂਨੀਅਰ ਕੁੜੀ, ਉਹਨਾਂ ਇੰਟਰਵਿਊ ਕਰਾ ਦੇ ਮੇਰੀ।
ਜੀ।
ਪਹਿਲਾਂ ਤਾਂ ਕਹਿੰਦੀ ਜੀ ਸਬ ਜੁਡਿਸ ਮੈਟਰ। ਮੈਂ ਕਿਹਾ, that is my responsibility. Sub judice ਕੋਈ ਚੀਜ਼ ਨਹੀਂ ਹੁੰਦੀ, ਜੋ ਕੁਝ ਕੋਰਟ ਦੇ ਸਾਹਮਣੇ ਆ, that can be reported.
ਹੂੰ
ਤੇ ਮੈਂ ਕਿਹਾ ਮੈਂ ਕੁਝ ਗੱਲਾਂ ਪੁੱਛਣੀਆਂ ਚਾਹੁੰਦਾ ਹਾਂ। ਖੈਰ, ਉਹਨੇ ਉਹ ਸਾਡੀ ਫੈਸਿਲਿਟੇਟ ਨਹੀਂ ਕੀਤੀ।
ਜੀ।
ਉਹਦਾ ਹੁਣ ਤੁਹਾਨੂੰ ਮੈਂ ਨਿਚੋੜ ਦੱਸਦਾ ਕਿਉਂ ਹੋਇਆ।
ਹੂੰ
ਦਿੱਲੀ 'ਚ ਪੁਲਿਸ ਮੋਦੀ ਦੀ ਆ, ਚੈਨਲ ਵੀ ਉਹ ਪ੍ਰੋ ਮੋਦੀ ਆ, ਮੋਦੀ ਦੇ ਹੀ ਨਿਰਾ ਚੈਨਲ।
ਠੀਕ।
ਤੇ ਉਹਨੇ ਇੱਕ ਇਸ਼ੂ ਫੜਿਆ ਕੇਜਰੀਵਾਲ ਦਾ। ਠੀਕ ਆ, ਕੇਜਰੀਵਾਲ ਨੇ ਪੈਸੇ ਉੱਤੇ ਪਬਲਿਕ ਮਨੀ ਲਾਇਆ, ਨਹੀਂ ਲਾਉਣਾ ਚਾਹੀਦਾ ਸੀ। ਉਹਨਾਂ ਦੀ ਜਿਹੜੀ ਆਈਡੀਓਲੋਜੀ ਉਹਦੇ ਵਿਰੁੱਧ ਆ, ਸਧਾਰਨ ਬੰਦਿਆਂ ਦੀ ਗੱਲ ਕਰਦੇ, ਨਜਾਇਜ਼ ਲਾਈ।
ਐਗਜ਼ੈਕਟਲੀ।
ਮੈਂ ਕਹਿੰਦਾ ਜੀ ਕੇਜਰੀਵਾਲ ਨੇ ਬਹੁਤ ਮਾੜਾ ਕੀਤਾ, but at the same time ਜਦੋਂ ਮੋਦੀ ਕਿੰਨੇ ਹਜ਼ਾਰ ਕਰੋੜ ਦਾ ਨਵਾਂ ਜਹਾਜ਼ ਖਰੀਦ ਕੇ ਵਿਦੇਸ਼ਾਂ 'ਚ ਦੌਰਾ ਕਰਨ ਲਈ ਜਾਂਦਾ, ਤੇ ਜਹਾਜ਼ ਤਾਂ ਪੁਰਾਣੇ ਨਾਲ ਵੀ ਪ੍ਰਧਾਨ ਮੰਤਰੀ ਜਾਂਦੇ ਸੀ।
ਜੀ।
ਆਰਗੂਮੈਂਟ ਦਿੱਤਾ ਜਾਂਦਾ ਹੈ ਬਈ ਪਹਿਲੇ ਮੁੱਖ ਮੰਤਰੀ ਵੀ ਤਾਂ ਕੇਜਰੀਵਾਲ ਦੀ ਕੋਠੀ 'ਚ ਰਹਿੰਦੇ ਸੀ।
ਹੂੰ
ਤੇ ਮੈਂ ਉਹਦਾ ਮੇਰਾ ਆਰਗੂਮੈਂਟ ਆ, ਹੁਣ ਉਹ ਜਦੋਂ ਤੱਕ ਮੁੱਖ ਮੰਤਰੀ ਆ ਉਹ ਰਹਿ ਰਿਹਾ, ਜੇ ਉਹ 46 ਕਰੋੜ ਲਾ ਗਿਆ ਤੇ ਅਗਲਾ ਆ ਕੇ ਉਹਦਾ ਫਾਇਦਾ ਉਠਾਊਗਾ।
Exact.
ਉਸੇ ਤਰ੍ਹਾਂ ਮੋਦੀ ਜਹਾਜ਼ ਜਿਹੜਾ ਪਹਿਲਾਂ ਸੀਗਾ ਪ੍ਰਧਾਨ ਮੰਤਰੀ ਵਰਤੇ, ਸਸਤਾ ਜਹਾਜ਼ ਸੀ, ਉਹ ਕੰਮ ਦਿੰਦਾ ਸੀ। ਹੁਣ ਉਹਨੇ ਮਹਿੰਗਾ ਖਰੀਦ ਲਿਆ, ਕਿੰਨੇ ਹਜ਼ਾਰ ਕਰੋੜ ਦਾ ਖਰੀਦ ਲਿਆ।
Yes, advanced technology.
ਅੱਛਾ, ਹੁਣ ਜੇ ਅਗਲਾ ਇਹ ਮੋਦੀ ਚਲੇ ਜਾਊਗਾ, ਨਵਾਂ ਪ੍ਰਧਾਨ ਮੰਤਰੀ ਵਰਤੂਗਾ।
Exactly.
ਹੁਣ ਇੱਕ ਪੱਤਰਕਾਰ ਕੇਜਰੀਵਾਲ ਦੇ ਜਿਹੜਾ ਐਕਸਪੈਂਡੀਚਰ ਆ, ਜਿਹੜਾ ਅਨਨੈਸੈਸਰੀ ਮੈਂ ਕਹਿੰਦਾ ਬੇਲੋੜਾ, ਉਹਦੀ ਗੱਲ ਤਾਂ ਕਰੀ ਜਾਏ ਤੇ ਮੋਦੀ ਦੀ ਗੱਲ ਨਾ ਕਰੇ ਬਾਰ-ਬਾਰ, ਕਿਉਂਕਿ ਚੈਨਲ ਤੁਹਾਡੇ ਕੋਲ ਆ, ਪਲੇਟਫਾਰਮ ਤੁਹਾਡੇ ਕੋਲ ਆ, ਤੁਸੀਂ ਪ੍ਰਚਾਰ ਕਰ ਦਿਓ।
ਹੂੰ ਯੈਸ।
ਫਿਰ ਕੀ ਹੁੰਦਾ ਜੀ ਅੱਗੇ?
ਹੂੰ
ਫਿਰ ਉਹੀ ਪੱਤਰਕਾਰ ਲੁਧਿਆਣੇ ਆ ਜਾਂਦੀ ਹੈ।
ਜੀ।
ਮੈਂ ਉਹਦੀ ਗ੍ਰਿਫਤਾਰੀ ਨੂੰ ਜਸਟੀਫਾਈ ਨਹੀਂ ਕਰ ਰਿਹਾ।
ਜੀ।
ਮੈਂ ਕਹਿੰਦਾ that was a reaction.
ਹਾਂਜੀ।
ਉਹਨਾਂ ਅਗਲਾ ਉਹਨਾਂ ਦੀ ਉੱਥੇ ਚੱਲਦੀ ਸੀ ਤੇ ਆਮ ਆਦਮੀ ਪਾਰਟੀ ਜਿੱਥੇ ਚੱਲਦੀ ਆ, ਉਹਨੇ ਫੜ ਲਈ ਫਿਰ।
ਉਹਨਾਂ ਦੀ ਹਾਂਜੀ।
ਹਾਂਜੀ, ਫਿਰ ਉਹ ਤੁਰੇ, ਫਿਰ ਉਹ ਅੰਦਰ ਦੇ ਦਿੱਤੀ। ਸਭ ਕੁਝ ਸਿਖਾਤਾ ਉਹਨੂੰ।
ਹਾਂਜੀ, ਇਸ ਤਰ੍ਹਾਂ
ਜੇ ਕੋਈ ਜਰਨਲਿਸਟ ਆਪਣੇ ਅਖਬਾਰ ਜਾਂ ਚੈਨਲ ਦੇ ਸੌੜੇ ਹਿੱਤਾਂ ਵਾਸਤੇ ਕੰਮ ਕਰੂਗਾ, ਤਾਂ ਫਿਰ ਚੈਨਲ ਧਪਾ ਤੇ ਬਾਅਦ ਚ ਆਊਗਾ, ਉਹ ਪੱਤਰਕਾਰ ਤਿਆਰ ਹੋ ਜੇ ਭੁਗਤਣ ਨੂੰ।
ਕੰਮ ਕਰ, ਬਿਲਕੁਲ, ਰਿਜ਼ਲਟ ਫਿਰ ਇਹੋ ਹੀ ਆਉਣਗੇ।
ਇਹੀ ਆਉਣਾ ਜੋ ਹੋਇਆ।
ਇਸ ਕਰਕੇ ਸਾਰੇ ਪੱਤਰਕਾਰਾਂ ਨੂੰ ਬੇਨਤੀ ਆ, ਇਨਕਲੂਡਿੰਗ ਤੁਹਾਨੂੰ ਤੇ ਮੈਨੂੰ ਵੀ, ਅਸੀਂ ਆਪਣੇ ਆਪ ਨੂੰ ਵਿੱਚ ਰੱਖਦੇ ਹਾਂ ਕਿ ਪਲੀਜ਼ ਜਿਹੜੀ ਵੀ ਰਿਪੋਰਟਿੰਗ ਹੁੰਦੀ ਆ, ਉਹ ਐਜ਼ ਏ ਰਿਪੋਰਟਿੰਗ ਜੋ ਅੱਖੀਂ ਵੇਖਿਆ, ਕੰਨੀ ਸੁਣਿਆ ਜਾਂ ਤੁਹਾਡਾ ਓਪੀਨੀਅਨ, ਉਹ ਤੁਸੀਂ ਐਕਸਪਲੋਰ ਕਰ ਸਕਦੇ ਹੋ ਆਪਣੇ ਮੀਡੀਆ ਰਾਹੀਂ, ਨਾ ਕਿ ਜਿਹੜੀ ਤੁਸੀਂ ਗੱਲ ਕੀਤੀ ਆ ਇੱਕ ਬੰਨੇ ਤਵਾ ਹੀ ਲਾਈ ਜਾਣਾ, ਇੱਕ ਬੰਨੇ ਗਵਰਨਮੈਂਟ ਦੀ ਸਪੋਰਟ ਲੈ ਕੇ ਤੁਸੀਂ ਦੂਸਰੇ ਜਿਹੜਾ ਪਾਰਟੀ ਆ ਉਹਦੇ ਵਿਰੁੱਧ ਕਹੀ ਜਾਣਾ, ਫਿਰ ਤੇ ਰਿਜ਼ਲਟ ਇਹੋ ਜਿਹੇ ਆਉਣਗੇ ਜਿਹੜੇ ਉਹ ਤੇ।
ਜੀ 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 ਤੇ ਫਿਰ ਇਹ ਦੇਖੋ, ਮੈਂ ਕਹਿੰਦਾ ਵੀ ਉਹ ਕੁੜੀ ਨਾਲ ਧੱਕਾ ਹੋ ਗਿਆ, ਨਜਾਇਜ਼ ਹੋ ਗਈ।
ਹਾਂਜੀ ਹਾਂਜੀ
I don't approve the act, but it was a reaction.
ਹਾਂਜੀ ਹਾਂਜੀ
She called for it.
ਹਾਂਜੀ,
She called for it ਕਿਉਂਕਿ ਉਹਦਾ ਜਿਹੜਾ ਪੱਤਰਕਾਰੀ ਦਾ ਢੰਗ ਤਰੀਕਾ ਸੀ, ਭਾਵੇਂ ਉਹ ਚੈਨਲ ਦੇ ਕਹਿਣ ਤੇ ਕਰ ਰਹੀ ਸੀ, ਤਨਖਾਹ ਲੈ ਰਹੀ ਸੀ, ਥੋੜੇ ਜਿਹੇ ਪੈਸਿਆਂ ਪਿੱਛੇ ਕਰ ਰਹੀ ਸੀ, ਉਹ ਗਲਤ ਕਰ ਰਹੀ ਸੀ।
ਉਹ ਗੱਲ, ਹਾਂਜੀ। ਆਪਾਂ ਆਈਏ ਤੁਹਾਡੇ ਸਵਾਲ ਤੇ ਕਿ ਕਿਹੜੀ ਗਵਰਨਮੈਂਟ ਜਿਹੜੀ ਕਿੱਦਾਂ ਸੀਗੀ।
ਹਾਂਜੀ ਹਾਂਜੀ, ਸੌਰੀ
ਹਾਂਜੀ ਤੱਗੜ ਸਾਹਿਬ, ਸਮੇਂ ਦੇ ਅਨੁਸਾਰ ਗਵਰਨਮੈਂਟਾਂ ਡਿਸੀਜਨ ਲੈਂਦੀਆਂ ਵਾ ਪ੍ਰੈਜ਼ੈਂਟ ਤੇ ਫਿਊਚਰ ਨੂੰ ਵੇਖਦੇ ਹੋਏ।
ਜੀ
ਹੋ ਸਕਦਾ ਕਿ ਉਸ ਟਾਈਮ ਤੇ ਜਿਹੜਾ ਗਵਰਨਮੈਂਟਾਂ ਨੇ ਡਿਸੀਜਨ ਲਏ ਹੋਣ ਅਕੋਰਡਿੰਗ ਟੂ the present ਤੇ ਫਿਊਚਰ ਬਾਰੇ ਸੋਚਿਆ ਹੋਵੇ। ਇਸ ਵੇਲੇ ਜਿਹੜੀ ਗਵਰਨਮੈਂਟ ਡਿਸੀਜਨ ਲੈ ਰਹੀ ਆ, ਇਹ ਵੀ ਪ੍ਰੈਜ਼ੈਂਟ ਤੇ ਫਿਊਚਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਡਿਸੀਜਨ ਲੈ ਰਹੀ ਆ। ਲੇਕਿਨ ਮੈਂ ਕਹੂੰਗਾ ਕਿ ਇਹ ਲੀਡਰਸ਼ਿਪ ਵਾਲੀ ਕੁਆਲਿਟੀ ਨਹੀਂ ਗੀ। ਲੀਡਰਸ਼ਿਪ ਜਿਹੜਾ ਕਿ ਆਉਣ ਵਾਲੇ 50 ਸਾਲ ਤੱਕ, ਲੀਡਰ ਕੌਣ ਹੁੰਦਾ? ਜਿਹੜਾ ਲੀਡ ਕਰ ਰਿਹਾ ਹੁੰਦਾ।
ਜੀ।
ਮੈਂ ਆਪਣੀ ਇੱਕ ਪਰਸਨਲ ਐਗਜ਼ਾਮਪਲ ਦੇਣੀ ਚਾਹੁੰਦਾ ਵਾਂ, ਟਾਈਮ ਥੋੜਾ ਜਿਹਾ ਲੱਗੂਗਾ। ਮੈਂ ਇੱਕ ਵਾਰੀ ਇੰਡੀਆ ਨੂੰ ਆਉਣਾ ਸੀਗਾ ਤੇ ਰਾਹ 'ਚ ਮੈਂ ਸੋਚਿਆ ਮੈਂ ਇੰਗਲੈਂਡ ਰੁਕ ਜਾਵਾਂ। ਇੱਕੋ ਹੀ ਜਹਾਜ਼ ਦੇ ਵਿੱਚ ਆਪਣੇ ਵੀ ਬੈਠੇ, ਸਾਰਿਆਂ ਨੂੰ ਪਤਾ ਪੰਨੂ ਨਾਲ ਆ, ਓਕੇ ਜੀ, ਖੁਸ਼ੀ ਖੁਸ਼ੀ ਅਸੀਂ ਆ ਰਹੇ ਹਾਂ। ਇੰਗਲੈਂਡ ਮੈਂ ਉਤਰਿਆ ਤੇ ਮੈਂ ਜੋ ਐਗਜ਼ਿਟ ਆ ਇਮੀਗ੍ਰੇਸ਼ਨ ਕਰਾਉਣ ਨੂੰ ਤੁਰ ਪਿਆ ਤੇ ਮੈਂ ਪਿੱਛੇ ਨਿਗਾਹ ਮਾਰੀ ਕਿ ਲੋਕੀ ਬਹੁਤ ਸਾਰੇ ਮੇਰੇ ਪਿੱਛੇ ਆ ਰਹੇ ਆ। ਮੈਂ ਉੱਥੇ ਖੜਾ ਹੋ ਗਿਆ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਵੀ ਇੰਗਲੈਂਡ ਆਉਣਾ? ਨਹੀਂ ਜੀ, ਅਸੀਂ ਤੇ ਇੰਡੀਆ ਜਾਣਾ। ਤੇ ਮੈਂ ਕਿਹਾ ਮੈਂ ਤੇ ਇੰਗਲੈਂਡ ਜਾਣਾ। ਕਹਿੰਦੇ ਅਸੀਂ ਕਿਹਾ ਤੂੰ ਇੰਡੀਆ ਜਾਂਦਾ ਰਹਿੰਦਾ ਵਾ ਤੇ ਤੇਰੇ ਪਿੱਛੇ ਪਿੱਛੇ ਤੁਰੇ ਜਾਂਦੇ ਆ, ਤੈਨੂੰ ਪਤਾ ਵਾ। ਸੋ ਉਸ ਦਿਨ ਮੈਂ ਅਸਲੀ ਡੈਫੀਨੇਸ਼ਨ ਜਿਹੜੀ ਆ ਪਬਲਿਕ ਦੀ ਤੇ ਲੀਡਰ ਦੀ ਪਾਇਆ ਕਿ ਜਿਹੜੀ ਪਬਲਿਕ ਹੁੰਦੀ ਹੈ, ਜਦੋਂ ਤੁਹਾਡੇ ਤੇ ਟਰਸਟ ਕਰਦੀ ਆ ਨਾ, ਜੋ ਵੀ ਤੁਸੀਂ ਕਹਿ ਰਹੇ ਹੁੰਦੇ ਹੋ, ਕਰ ਰਹੇ ਹੁੰਦੇ ਹੋ, ਲੋਕੀ ਤੁਹਾਡੇ ਤੇ ਵਿਸ਼ਵਾਸ ਕਰ ਰਹੇ ਹੁੰਦੇ ਆ। ਹੁਣ ਲੀਡਰ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਉਹ ਦੇਸ਼ ਪ੍ਰਤੀ ਤੇ ਲੋਕਾਂ ਪ੍ਰਤੀ ਸੁਹਿਰਦਤਾ ਦੇ ਨਾਲ ਕੰਮ ਕਰਦਾ ਜਾਂ ਨਹੀਂ ਕਰਦਾ। ਇਹ ਤੇ ਪ੍ਰੈਜ਼ੈਂਟ ਟਾਈਮ ਤੇ ਗਵਰਨਮੈਂਟ ਦੇ ਜਿਹੜੇ ਵੀ ਇਲੈਕਟਡ ਆ ਜਾਂ ਸਿਲੈਕਟਡ ਆ, ਉਹਨਾਂ ਨੂੰ ਇਹ ਡਿਸਾਈਡ ਕਰਨਾ ਪਊਗਾ ਕਿ ਉਹ ਕੀ ਭਵਿੱਖ ਵਾਸਤੇ ਲੋਕਾਂ ਲਈ ਸੋਚ ਰਹੇ ਆ, ਦੇਸ਼ ਲਈ ਸੋਚ ਰਹੇ ਆ ਜਾਂ ਆਪਣੇ ਸੌੜੇ ਹਿੱਤ ਵਾਸਤੇ ਸੋਚ ਰਹੇ ਆ।
ਨਹੀਂ, ਇਹ ਤਾਂ ਹੋ ਗਿਆ, ਜਨਰਲ ਕਮੈਂਟ ਹੋ ਗਿਆ। ਤੁਹਾਨੂੰ ਸਵਾਲ ਤਾਂ ਮੇਰਾ ਉੱਥੇ ਖੜਾ ਹੀ ਰਹਿ ਗਿਆ ਬਈ ਕੈਪਟਨ ਦੀ, ਬਾਦਲ ਦੀ ਸਰਕਾਰ ਤੇ ਹੁਣ ਵਾਲੀ ਸਰਕਾਰ ਨੂੰ ਕੋਈ ਫਰਕ ਵਿਖਦਾ? ਇਹ ਜਨਰਲ ਗੱਲ ਨਾ ਕਰਿਓ, ਸਪੈਸੀਫਿਕ ਕਰੋ।
<laughs> ਦੇਖੋ, ਅੱਗੇ ਫਿਰ ਮੈਂ ਇਹੋ ਕਹਿੰਦਾ ਕਿ ਉਸ ਟਾਈਮ ਤੇ ਸ਼ਾਇਦ ਉਹਨਾਂ ਨੇ ਆਪਣੇ ਤਰੀਕੇ ਨਾਲ ਡਿਸੀਜਨ ਠੀਕ ਲਏ ਹੋਣਗੇ ਤੇ ਅੱਜ
ਠੀਕ ਨਹੀਂ, ਤੁਹਾਨੂੰ ਕੀ ਲੱਗਦਾ? ਉਹ ਤਾਂ ਠੀਕ ਹੀ ਲੈਂਦੇ ਸਾਰੇ।
ਵੇਖੋ, ਜੇ ਠੀਕ ਲਏ ਹੁੰਦੇ ਤੇ ਫਿਰ ਅੱਜ ਬੱਚੇ ਪੰਜਾਬ ਨੂੰ ਛੱਡ ਛੱਡ ਕੇ ਕਿਉਂ ਜਾ ਰਹੇ ਹੁੰਦੇ?
ਕਹੋ ਨਾ ਫਿਰ, ਕਹੋ ਨਾ।
ਹਾਂਜੀ, ਉਹਨਾਂ ਦੇ ਗਲਤ ਡਿਸੀਜਨ ਸਨ। ਕੋਈ ਇੰਪਲੋਇਮੈਂਟ ਪ੍ਰਤੀ ਨਹੀਂ ਗਾ, ਕੋਈ ਪ੍ਰਾਈਵੇਟ ਇਨਵੈਸਟਰ ਲਿਆਉਣ ਪ੍ਰਤੀ ਨਹੀਂ ਸੀਗਾ। ਕੁਝ ਇੱਥੇ ਜਿਹੜੀਆਂ ਫਸਲਾਂ ਚੁੱਕੀਆਂ ਜਾਂਦੀਆਂ, ਉਹਨਾਂ ਨੂੰ ਬਾਈ ਪ੍ਰੋਡਕਟ ਬਣਾਉਣ ਵਾਸਤੇ ਇੰਡਸਟਰੀ ਨਹੀਂ ਲਾਈ ਗਈ। ਕੋਈ ਹਾਇਰ ਐਜੂਕੇਸ਼ਨ, ਜਿਹੜੀ ਟੈਕਨੀਕਲ ਐਜੂਕੇਸ਼ਨ ਚਾਹੀਦੀ ਆ, ਉਹਦੇ ਬਾਰੇ ਨਹੀਂ, ਕੋਈ ਇੱਥੇ R&D ਨਹੀਂ ਕੀਤੀ ਗਈ।
There you are.
ਹਾਂਜੀ, ਸੋ ਤੁਸੀਂ ਚਾਹੇ ਉਹ ਕੋਈ ਵੀ ਗਵਰਨਮੈਂਟ ਹੋਵੇ, ਅਕਾਲੀਆਂ ਦੀ ਹੋਵੇ, ਕਾਂਗਰਸ ਦੀ ਹੋਵੇ, ਚਾਹੇ ਉਹ ਪ੍ਰੈਜ਼ੈਂਟ ਗਵਰਨਮੈਂਟ ਹੋਵੇ, ਉਹ ਸਿਰਫ ਤੇ ਸਿਰਫ ਸ਼ਾਰਟ ਟਾਈਮ ਸੋਚ ਰਿਹਾ, ਨਾ ਕਿ ਲੌਂਗ ਟਰਮ ਲਈ ਸੋਚ ਕੇ ਕੰਮ ਕਰ ਰਹੇ ਆ।
ਦੇਖੋ, ਪੁਰਾਣੀਆਂ ਸਰਕਾਰਾਂ ਜਿਹੜੀਆਂ ਰਹੀਆਂ, ਉਹਨਾਂ ਦੇ ਨਤੀਜੇ ਤੁਸੀਂ ਵੇਖ ਲਏ,
ਜੀ, ਉਹਨਾਂ ਦੇ ਅੱਜ ਜੋ ਆਪਾਂ ਵੇਖ ਰਹੇ ਆ ਉਹ ਆ
ਵੇਖ ਹਾਂ, ਇਹਨਾਂ ਦੇ ਹਜੇ 5 ਸਾਲਾਂ ਬਾਅਦ ਵੇਖਾਂਗੇ, ਇਹਨਾਂ ਦੇ ਵੇਖਾਂਗੇ ਵੀ ਇਹ ਕਿੰਨਾ ਕੁ ਉਹਨਾਂ ਦਾ ਫਰਕ ਹੈ, ਕਿ ਇਹ ਵੀ ਉਹੀ ਚੀਜ਼ ਆ, ਇਹ ਵੀ ਉਹੀ ਜਿਹੋ ਜਿਹੇ ਮਤਲਬ ਕਿ ਉਹ ਸੀਗੇ ਉਹ ਜਿਹੇ ਨਿਕਲਣੇ ਆ।
ਐਗਜ਼ੈਕਟਲੀ। ਔਰ ਹਾਂਜੀ
ਇਹ ਆਫਟਰ 5 ਇਅਰਸ will decide.
ਹਾਂਜੀ, ਬਿਲਕੁਲ, ਹਾਂਜੀ,
ਤੇ ਇਹ ਹੁਣ ਪੰਨੂ ਸਾਹਿਬ ਗੱਲ ਮੰਨ ਗਏ ਆ ਬਈ ਜੋ ਹਾਲਤ ਪੰਜਾਬ ਦੀ ਅੱਜ ਤੁਹਾਨੂੰ ਦਿਖਦੀ ਆ, ਕਿਸਾਨੀ ਗਰੀਬੀ 'ਚ ਆ, ਬੱਚੇ ਬਾਹਰ ਜਾ ਰਹੇ ਆ, ਨਸ਼ਾ ਵਿਕ ਰਿਹਾ ਤੇ ਫੀਮ ਚਿੱਟਾ, ਹਾਂਜੀ, ਜਿੰਨਾ ਵਿਕ ਰਿਹਾ, ਕ੍ਰਾਈਮ ਜਿੰਨਾ ਕੁ ਵੀ ਹੈਗਾ, ਇਹ ਜੇ ਬਾਹਲੀ ਦੂਰ ਨਾ ਪਿੱਛੇ ਜਾਈਏ, 10 ਸਾਲ ਬਾਦਲ ਦੇ ਤੇ 5 ਸਾਲ ਕੈਪਟਨ ਦੇ, ਉਹ ਨਿੰਦਣਯੋਗ ਆ।
ਹਾਂਜੀ,
ਉਹਨਾਂ ਨੇ ਜਿਹੜਾ ਕਹਿੰਦਾ ਬੇੜਾ ਗਰਕ ਪੰਜਾਬ ਦਾ ਸਾਨੂੰ ਕੀਤਾ ਨਜ਼ਰ ਆਉਂਦਾ।
ਸੰਨ 47 ਤੋਂ ਹੀ ਮੈਂ ਕਾਊਂਟ ਕਰਦਾ।
ਉਹ ਚਲੋ ਉਹ ਤਾਂ ਲੰਮੀ ਗੱਲ ਹੋ ਗਈ ਨਾ ਜੀ। ਮੈਂ ਕਹਿੰਦਾ ਵੀ ਜਦੋਂ ਅਸੀਂ ਜੰਮੇ, ਜਦੋਂ ਅਸੀਂ ਹੋਸ਼ ਸੰਭਾਲੀ, ਉਹ ਬਾਹਲੀ ਪਿੱਛੇ then there is unending process.
ਹਾਂਜੀ ਹਾਂਜੀ ਹਾਂਜੀ
ਫਿਰ ਤਾਂ ਆਪਾਂ ਚਲੇ ਜਾਵਾਂਗੇ ਮੁਗਲਾਂ ਦੇ ਰਾਜ ਤੇ, ਫਿਰ ਆਪਾਂ ਗਾਂਹ ਅੰਗਰੇਜ਼ਾਂ ਦੇ ਰਾਜ।
ਹਾਂਜੀ, ਨਹੀਂ, ਉਹਨਾਂ ਤੇ ਜਾਣ ਦੀ ਲੋੜ ਨਹੀਂ, ਕਿਉਂਕਿ ਜੇਕਰ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹ ਤੇ 47 ਤੋਂ ਬਾਅਦ ਹੀ ਆ ਨਾ। ਉਦੋਂ ਤੇ ਚਲੋ ਅਸੀਂ ਬ੍ਰਿਟਿਸ਼ਰ ਦੇ ਥੱਲੇ ਹੀ ਗਏ, ਮੁਗਲਾਂ ਦੇ ਥੱਲੇ ਹੀ।
ਚਲੋ ਤੁਸੀਂ ਮੇਰੀ ਗੱਲ ਸੁਣੋ
ਹੁਣ ਤੇ ਅਸੀਂ ਡਿਸੀਜਨ ਮੇਕਰ ਆਪ ਆਪ ਆ ਨਾ।
ਜੀ, ਜੀ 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 ਜੀ,
ਹੁਣ ਅਸੀਂ ਕਿਉਂ ਬਲੇਮ ਕਰੀ ਜਾਈਏ ਪਾਸਟ ਤੇ?
ਹਾਂ, ਬਿਲਕੁਲ ਬਿਲਕੁਲ, ਯੈਸ, ਬਿਲਕੁਲ ਜੀ ਬਿਲਕੁਲ।
ਸਾਨੂੰ ਆਪਣੇ ਆਪ ਤੇ ਬਲੇਮ ਕਰਨਾ ਪਊਗਾ, ਪ੍ਰੈਜ਼ੈਂਟ ਗਵਰਨਮੈਂਟਾਂ ਤੇ ਕਰਨਾ ਪਊਗਾ।
ਪਿਛਲੀਆਂ ਸਰਕਾਰਾਂ ਜੋ ਸਥਿਤੀ ਹੁਣ ਹੈਗੀ ਆ, ਪੰਨੂ ਸਾਹਿਬ ਦੇ ਮੁਤਾਬਕ ਉਹ ਜ਼ਿੰਮੇਵਾਰੀ ਲੈਣ ਜੋ ਪੰਜਾਬ ਦੀ ਹਾਲਤ ਆ, ਤੇ ਜੇ ਪੰਜਾਬ ਦੀ ਹਾਲਤ ਨਵੀਂ ਸਰਕਾਰ ਸੁਧਾਰਦੀ ਨਹੀਂ ਜਾਂ ਇਹਨੂੰ ਉਦੋਂ ਵੀ ਬੱਤਰ ਕਰ ਦਿੰਦੀ ਹੈ, ਤੇ ਫਿਰ ਜਿਹੜੇ ਰਾਹ ਉਹ ਗਏ ਆ ਤੇ ਉਹੀ ਰਾਹ ਇਹ ਚਲੇ ਜਾਣ।
ਹਾਂਜੀ ਹਾਂਜੀ ਹਾਂਜੀ, ਹੁਣ ਆਪਾਂ ਰੀਸੈਂਟਲੀ ਗੱਲ ਕਰ ਲਈਏ, ਪਾਣੀ ਆਇਆ, ਪੰਜਾਬ ਦੀ 1 ਕਰੋੜ ਏਕੜ ਜ਼ਮੀਨ ਵਾਹੀਯੋਗ ਆ ਜੀ।
ਜੀ। ਹੂੰ
ਉਹਦੇ ਚੋਂ ਲਗਭਗ 6500 ਏਕੜ ਜਿਹੜਾ ਵਾ ਝੋਨੇ ਦੀ ਫਸਲ ਖਰਾਬ ਹੋਈ ਆ।
ਹੂੰ
60% ਤੋਂ ਵੱਧ ਜਿਹੜਾ ਵਾ ਝੋਨਾ ਲੱਗਾ ਵਾ ਮਾਲਵੇ 'ਚ। ਚਲੋ ਘੱਟ ਆ, ਮੈਂ ਤੇ ਇਸ ਤੋਂ ਵੀ ਜ਼ਿਆਦਾ ਸਮਝਦਾ ਵਾਂ, ਪਰ ਇਹ ਸਟੈਟਿਸਟਿਕਲੀ ਜੋ ਡਾਟਾ ਪ੍ਰੋਵਾਈਡ ਕੀਤਾ ਗਿਆ ਵਾ। ਅੱਜ ਦੀ ਡੇਟ ਦੇ ਵਿੱਚ ਉੱਥੇ ਮਿੱਟੀ, ਉੱਥੇ ਰੇਤ ਆ। ਕਿਉਂ ਨਹੀਂ ਗਵਰਨਮੈਂਟ ਆਫ ਪੰਜਾਬ ਇਹ ਅਲਾਉ ਕਰਦੀ ਕਿ ਚੁੱਕ ਲਓ ਇਹ ਮਿੱਟੀ, ਇਹ ਰੇਤਾ ਚੁੱਕ ਲਵੋ, ਤਾਂ ਕਿ ਅਗਲੇ ਸਾਲ ਜਿਹੜਾ ਆਉਣਾ ਪਾਣੀ ਉਹਦੇ ਲਈ ਰਾਹ ਪੱਧਰੇ ਹੋ ਜਾਣ? ਉੱਥੋਂ ਮਿੱਟੀ ਨਹੀਂ ਚੁੱਕ ਰਹੇ। ਕਿਉਂ ਨਹੀਂ ਚੁੱਕ ਰਹੇ? ਕਿਉਂਕਿ ਜੀ ਅਸੀਂ ਇਹਦੇ ਤੋਂ ਰੈਵਨਿਊ ਜਨਰੇਟ ਕਰਾਂਗੇ, ਰੇਤਾ ਵੇਚਾਂਗੇ, ਮਿੱਟੀ ਵੇਚਾਂਗੇ। ਜੇਕਰ ਆਪ ਨਹੀਂ ਕਰ ਸਕਦੇ, ਉਹ ਵਿਕਣੀ ਕਿ ਨਹੀਂ ਵਿਕਣੀ ਉਹਦੇ ਦੂਰ ਦੀ ਗੱਲ ਆ, ਫਿਰ ਉਹਦੇ ਤੇ ਰੌਲਾ ਪਵੇਗਾ। ਮੇਰਾ ਇਹ ਮੰਨਣਾ ਕਿ ਲੋਕਾਂ ਨੂੰ ਮਿੱਟੀ ਚੁੱਕਣ ਦਿੱਤੀ ਜਾਵੇ, ਰੇਤਾ ਚੁੱਕਣ ਦਿੱਤੀ ਜਾਵੇ ਤੇ ਉਹਨਾਂ ਨੂੰ ਖਾਲਿਆਂ ਨੂੰ, ਦਰਿਆਵਾਂ ਨੂੰ ਉਹ ਡੂੰਘਾ ਕੀਤਾ ਜਾਵੇ ਤਾਂ ਕਿ ਨੈਕਸਟ ਸਾਲ ਪਾਣੀ ਦਾ ਵਹਾਓ ਜਿਹੜਾ ਆਪਣੇ ਆਪ ਚੱਲਦਾ ਰਹੇ, ਲੋਕਾਂ ਦੀਆਂ ਜ਼ਮੀਨਾਂ ਨਾ ਖਰਾਬ ਹੋਣ।
ਮਤਲਬ ਕਿ ਸਮਝ ਗਿਆ, I get your point. ਮਤਲਬ ਕਿ ਇਹ 'ਚ ਅੜਿੱਕਾ ਬਣ ਰਿਹਾ ਜਿਹੜਾ ਮਾਈਨਿੰਗ ਐਕਟ ਹੈ ਪੰਜਾਬ ਦਾ, ਕਿਉਂਕਿ ਲੋਕ ਡਰਦੇ ਹੋਣੇ ਆ ਜੇ ਅਸੀਂ ਮਿੱਟੀ ਚੱਕੀ, ਰੇਤਾ ਚੱਕਿਆ ਤੇ ਸਾਨੂੰ ਅੰਦਰ ਕਾ ਮਾਈਨਿੰਗ ਐਕਟ ਲੱਗ ਜਾਂਦਾ ਉੱਤੇ, ਇਹ ਕਹਿ ਦੇਣਗੇ ਜੀ ਇਹ ਮਾਈਨਿੰਗ ਹੋ ਗਈ ਨਜਾਇਜ਼।
ਹਾਂਜੀ, ਕਿ ਸਾਨੂੰ ਅੰਦਰ ਕਰ ਦੇਣ। ਹਾਂ, ਐਗਜ਼ੈਕਟਲੀ।
ਵੈਸੇ ਗੱਲ ਵੀ ਹੈ ਜੀ ਪੰਨੂ ਸਾਹਿਬ, ਜੇ ਮਿੱਟੀ ਚੱਕਣ ਅਲਾਓ ਕਰ ਦੇਣ ਜਾਂ ਲੋਕੀ ਆਪ ਵੀ ਚੱਕਣ ਲੱਗ ਜਾਣ, ਸਰਕਾਰ ਐਸ ਪਰ ਲਾਅ ਸ਼ਾਇਦ ਉਹਨਾਂ ਨੂੰ ਪਰਮਿਸ਼ਨ ਨਹੀਂ ਦੇ ਸਕਦੀ, ਪਰ ਜੇ ਸਾਇਲੈਂਟਲੀ ਕਹਿ ਵੀ ਦੇਵੇ ਵੀ ਤੁਸੀਂ ਚੱਕ ਲਓ।
ਹਾਂਜੀ, ਕਿਉਂ ਨਹੀਂ ਦੇ ਸਕਦੇ ਜੀ ਤਗੜ ਸਾਹਿਬ, ਕਿਉਂ ਨਹੀਂ? Government work for us. ਜੇਕਰ ਅਮੈਂਡਮੈਂਟ ਕਰਨ ਦੀ ਲੋੜ ਆ, ਅਮੈਂਡਮੈਂਟ ਕਰਨ।
ਹਾਂ, ਇਹ
ਮੈਨੂੰ ਜਦੋਂ ਕੋਈ ਕਹਿ ਦਿੰਦਾ ਨਾ ਲੀਡਰ, ਇਹ ਜੀ ਅਲਾਉ ਨਹੀਂ ਕਿਉਂਕਿ ਕਾਨੂੰਨ, ਤੇ ਮੈਂ ਉਹਨਾਂ ਨੂੰ ਸਿੱਧਾ ਹੀ ਪੁੱਛਦਾ ਹੁੰਦਾ, we elected you to make changes in constitution, in the law. ਤੁਹਾਨੂੰ ਅਸੀਂ ਉੱਥੇ ਕੋਈ ਤਨਖਾਹਾਂ ਲੈਣ ਵਾਸਤੇ ਨਹੀਂ ਭੇਜਿਆ। ਉਹਨੂੰ ਲਾਅ ਨੂੰ, ਐਕਟ ਨੂੰ ਚੇਂਜ ਕਰੋ, ਲੋਕਾਂ ਨੂੰ ਅਲਾਉ ਕਰੋ।
ਜੀ ਜੀ
ਕੈਨੇਡਾ ਨੇ ਕਿੰਨੇ ਲੋਕਾਂ ਨੂੰ ਇੱਥੇ ਉੱਥੇ ਜੌਬਸ ਦਿੱਤੀ ਆ। ਹੁਣ ਰੀਸੈਂਟਲੀ ਸਾਡੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਕਿਸ ਤਰੀਕੇ ਨਾਲ ਇੱਥੇ ਬਿਹੇਵ ਕੀਤਾ ਗਿਆ, G20 'ਚ ਕਿੱਦਾਂ ਕੀਤਾ ਗਿਆ?
ਹਾਂ, G20 ਹਾਂ।
ਕੋਈ ਤੁਸੀਂ ਸਮਝਦੇ ਹੋ ਕਿ ਇੱਕ ਦੇਸ਼ ਜਿਹੜਾ ਤੁਹਾਡੇ ਬੱਚਿਆਂ ਨੂੰ ਜੌਬਾਂ ਦੇ ਰਿਹਾ ਤੇ ਤੁਸੀਂ ਉਹਦੇ ਪ੍ਰੈਜ਼ੀਡੈਂਟ ਨੂੰ, ਵਾਈਸ ਪ੍ਰੈਜ਼ੀਡੈਂਟ ਨੂੰ ਜਾਂ ਫਿਰ ਤੁਸੀਂ ਉੱਥੋਂ ਦੇ ਪ੍ਰਾਈਮ ਮਿਨਿਸਟਰ ਨੂੰ ਇਸ ਤਰੀਕੇ ਨਾਲ ਵੇਖੋ?
ਉਹ ਮੈਂ ਉਹ ਮੋਦੀ ਸਾਹਿਬ ਨਾਰਾਜ਼ ਸੀ ਨਾ ਉਹਦੇ ਨਾਲ,
ਤੁਸੀਂ ਆਨਸਰ ਕਰ ਦਿਓ ਮੈਨੂੰ। ਨਹੀਂ ਨਾਰਾਜ਼, ਟੇਬਲ ਤੇ ਬਹਿ ਕੇ ਗੱਲ ਕਰੋ। ਇਹ ਕਹਿ ਦੇਣਾ ਕਿ ਤੁਸੀਂ ਉੱਥੇ ਜੀ ਆਹ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ, ਉਹ ਵੀ ਤੇ ਕਹਿ ਸਕਦੇ ਤੁਸੀਂ ਸਾਡੇ ਕੈਨੇਡੀਅਨ ਇੰਟਰਫੀਅਰ ਕਿਉਂ ਕਰਦੇ ਇਲੈਕਸ਼ਨ 'ਚ, ਕਿਉਂ ਕਰਦੇ ਹੋ?
ਕਹਿ ਰਹੇ ਆ, ਕਹਿ ਰਹੇ, ਹਾਂ ਕਹਿ ਰਹੇ।
ਕਹਿ ਰਹੇ ਆ ਨਾ, ਕਿਉਂ ਕਰ ਰਹੇ ਆ ਫਿਰ? ਉੱਥੇ ਦੇਸ਼ ਦਾ ਐਕਟ ਆ, ਉਹ ਦੇਸ਼ ਦੀ ਬਾਉਂਡਰੀ ਦੇ ਵਿੱਚ ਉਦਾਂ ਹੀ ਚੱਲਣਾ। ਉੱਥੋਂ ਦਾ ਪ੍ਰਧਾਨ ਮੰਤਰੀ ਕੋਈ ਵੀ ਗੱਲ ਆਜ਼ਾਦੀ ਦੀ ਕਿਸੇ ਵੀ ਦੇਸ਼ ਦੀ ਉਹ ਨਹੀਂ ਰੋਕ ਸਕਦੇ। ਸਾਡੇ ਕੁਬੈਕ ਨਾਲ ਰੈਫਰੈਂਡਮ ਹੁੰਦਾ ਵਾ, ਉੱਥੇ ਉਸੇ ਪਾਰਲੀਮੈਂਟ ਵਿੱਚ ਕੁਬੈਕ ਦੇ ਐਮਪੀ ਬੈਠੇ ਹੁੰਦੇ ਆ, ਉਸੇ ਪਾਰਲੀਮੈਂਟ ਵਿੱਚ, ਦੂਸਰੇ ਕੈਨੇਡਾ ਦੇ ਬੈਠੇ, ਉਹਨਾਂ ਨੂੰ ਪੂਰਾ ਹੱਕ ਹੁੰਦਾ ਕਿ ਉਹ ਕਬੈਕ ਦੀ ਮੰਗ ਕਰ ਸਕਣ।
ਹਾਂ ਦੇਖੋ ਜੀ, ਹਾਂ ਦੇਖੋ ਜੀ ਪੰਨੂ ਸਾਹਿਬ, ਮੈਂ ਕਿਹਾ ਜੀ ਬਿਲਕੁਲ ਠੀਕ ਹੈ ਗੱਲ ਤੁਹਾਡੀ, ਮੈਂ ਸਹਿਮਤ ਹਾਂ।
ਹਾਂਜੀ।
ਜੋ ਤੁਹਾਨੂੰ ਪੀਸਫੁਲੀ ਉੱਥੇ ਕਰਨ ਦੀ ਆਜ਼ਾਦੀ ਹੈ, ਉਹ ਪੀਸਫੁਲ ਇੱਥੇ ਕਰਨ ਦੀ ਵੀ ਆਜ਼ਾਦੀ ਹੈ।
ਪੀਸਫੁਲੀ
ਜਦੋਂ ਤੁਸੀਂ ਪੀਸਫੁਲ ਰਹਿੰਦੇ ਰਹਿੰਦੇ ਅਗਰੈਸਿਵ ਹੋ ਜਾਂਦੇ ਹੋ, ਸੁਭਾਵਕ ਆ, ਮੈਂ ਤੁਹਾਨੂੰ ਦੱਸਦਾ। ਇੱਕ ਬੰਦਾ ਰੋਈ ਜਾਂਦਾ, ਰੋਈ ਹੌਲਾ ਮੱਠਾ ਮੱਠਾ ਰੋਈ ਜਾਂਦਾ। ਸੁਣੋ, ਇੱਕ ਮਿੰਟ ਗੱਲ ਸੁਣੋ। ਮੱਠਾ ਮੱਠਾ ਰੋਈ ਜਾਂਦਾ, ਉਹ ਮੱਠੇ ਮੱਠੇ ਰੋਣ ਦਾ ਅਸਰ ਕੋਈ ਨਹੀਂ ਹੁੰਦਾ, ਉਹਦੀ ਨਾ ਮਾਂ ਸੁਣੇ ਨਾ ਪਿਓ ਸੁਣੇ। ਫੇਰ ਕੀ ਕਰਦਾ ਉਹ? ਫਿਰ ਉਹ ਡਾਂਗ ਚੱਕਦਾ, ਸ਼ੀਸ਼ੇ ਤੇ ਮਾਰਦਾ, ਮੇਰੀ ਸੁਣਦੇ ਨਹੀਂ ਤੁਸੀਂ। ਇਹ ਜਿਹੜਾ ਰਿਐਕਸ਼ਨ ਹੈ, ਨੈਚੁਰਲ ਹਿਊਮਨ ਬਿਹੇਵੀਅਰ ਆ। ਹੁਣ ਹੋ ਕੀ ਰਿਹਾ? ਪੀਸਫੁਲ ਕਰਦੇ ਕਰਦੇ ਉਹ ਹੁਣ ਅਗਰੈਸਿਵ ਹੋ ਗਿਆ ਟੋਲਾ।
ਕਿਉਂ?
ਉਹ
ਤੁਸੀਂ ਪਹਿਲੋਂ ਗੱਲ ਆਪ ਹੀ ਕੀਤੀ ਆ, ਜਦੋਂ ਤੁਹਾਡੀ ਸੁਣਵਾਈ ਨਹੀਂ ਹੋ ਰਹੀ।
ਪਰ khalistan ਨਹੀਂ ਦੇ ਸਕਦਾ ਇੰਡੀਆ।
ਅੱਛਾ, ਨਹੀਂ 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 ਨਹੀਂ, ਉਹਦੀ ਤੇ ਆਪਾਂ ਗੱਲ ਹੀ ਨਹੀਂ ਕਰਦੇ, ਉਹਨਾਂ ਦੀ ਸੁਣੀ ਜਾਵੇ।
ਹਾਂ,
ਤੁਸੀਂ ਬਹਾ ਕੇ ਉਹਨਾਂ ਨੂੰ ਪੁੱਛੋ ਤੁਹਾਨੂੰ ਤਕਲੀਫ ਕੀ ਆ।
ਸੁਣਾਓ।
ਦੂਸਰੀ ਗੱਲ, ਜਿਹੜਾ ਤੁਸੀਂ ਕਹਿੰਦੇ ਹੋ ਕਿ ਉੱਥੇ ਗਾਲੀ ਗਲੋਚ ਚੱਲਦਾ, ਜਾਂ ਤੁਹਾਨੂੰ ਯਾਦ ਹੋਵੇਗਾ ਜਦੋਂ ਕਿਸਾਨੀ ਅੰਦੋਲਨ ਇੱਥੇ ਚੱਲ ਰਿਹਾ ਸੀਗਾ, ਬਰੈਂਪਟਨ ਦੇ ਵਿੱਚ ਕੁਝ ਗੱਡੀਆਂ ਪਕੜੀਆਂ ਗਈਆਂ, ਉਹਨਾਂ 'ਚ ਹਥਿਆਰ ਪਕੜੇ ਗਏ, ਉਹ ਕੌਣ ਸੀਗੇ? ਸੋ ਮੈਂ ਫਿਰ ਮੇਰੀ ਟੋਨ ਉੱਥੇ ਜਾਂਦੀ ਹੈ।
ਮੈਂ ਸਮਝ ਗਿਆ।
Please please, Government of India, government ਦੀਆਂ ਏਜੰਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ। ਮੇਰੇ ਕੋ 97 ਦੇ ਵਿੱਚ ਕੋਈ ਆਇਆ ਸੀਗਾ ਕਿ ਅਸੀਂ ਤੁਹਾਡੇ ਰੇਡੀਓ ਟੀਵੀ ਤੇ ਪ੍ਰੋਗਰਾਮ ਲੈਣਾ। ਮੈਨੂੰ ਕਹਿੰਦੇ ਇਹ ਚਾਹੀਦਾ 1 ਘੰਟਾ, ਪੈਸੇ ਵੀ ਦੇਵਾਂਗੇ। ਮੈਂ ਕਿਹਾ ਕਾਹਦੇ ਲਈ? ਇਹ ਅਸੀਂ ਜੋ ਮਰਜ਼ੀ ਬੋਲੀਏ। ਮੈਂ ਕਿਹਾ ਮੈਨੂੰ ਤੁਸੀਂ ਘੰਟਾ ਇੱਥੇ ਆਲ ਇੰਡੀਆ ਤੇ ਦੇ ਦਿਓ, ਮੈਂ ਉਹਦੇ ਦਾ ਜਵਾਬ ਦੇ ਦੂੰ।
ਉਹ ਏਜੰਸੀ ਦੇ ਬੰਦੇ ਸੀ,
ਮੈਂ ਉਹਨਾਂ ਨੂੰ ਕਿਹਾ ਵੀ ਮੈਂ ਨਹੀਂ ਚਾਹੁੰਦਾ ਮੇਰੇ ਟੀਵੀ ਰਾਹੀਂ ਕਿ ਖਲਰ ਪਾਇਆ ਜਾਵੇ। ਜੇਕਰ ਮੈਂ ਨਹੀਂ ਐਗਰੀ ਹੋਇਆ, ਉਹਨਾਂ ਨੇ ਹੋਰ ਕਿਸੇ ਨੂੰ ਐਗਰੀ ਕਰਾ ਲਿਆ, ਜਿਹੜਾ ਕਿ ਅੱਜ ਤੱਕ ਵੀ ਉਹ ਬੰਦੇ ਕੰਮ ਕਰ ਰਹੇ, ਚੱਲ ਰਹੇ ਆ।
ਉਹ ਚੱਲੀ ਜਾਂਦਾ, ਕੰਮ ਕਰ ਰਿਹਾ। ਮੈਨੂੰ ਪਤਾ ਜੀ ਬੰਦੇ ਦਾ ਨਾਮ ਪਤਾ।
ਸੋ ਕਿਉਂ ਨਹੀਂ, ਪਲੀਜ਼ ਕਿਉਂ ਨਹੀਂ ਗਵਰਨਮੈਂਟ ਜਾਂ ਏਜੰਸੀਆਂ ਇਹ ਰਿਲੇਸ਼ਨ ਵਧਾਉਂਦੀਆਂ, ਆਪਸੀ ਪਿਆਰ ਵਧਾਉਂਦੀਆਂ? ਹੁਣ ਚਾਈਨਾ ਦੀ ਐਗਜ਼ਾਮਪਲ ਦੇ ਦਈਏ। ਚਾਈਨਾ ਅੱਜ ਡਿਵੈਲਪ ਕਿਉਂ ਹੋਇਆ? ਕਿਉਂਕਿ ਜਿਉਂ 97 ਦੇ ਵਿੱਚ ਹਾਂਗਕਾਂਗ ਜਿਹੜਾ ਆਜ਼ਾਦ ਹੋਇਆ, ਉਹਨਾਂ ਨੇ ਉਹ ਵਿੰਡੋ ਨੂੰ ਵਰਤਦੇ ਹੋਏ ਅੱਜ ਕਿੱਥੇ ਚਲੇ ਗਏ। ਸੇਮ ਟਾਈਮ ਇੰਡੀਆ ਦੀ ਪਾਲਿਸੀ, ਚਾਈਨਾ ਦੀ ਪਾਲਿਸੀ ਸੀਗੀ ਰਿਲੀਜ਼ ਹੋਈ, ਉਹ ਕਿਤੇ ਗਾਂਹ ਚਲੇ ਗਏ, ਅਸੀਂ ਕਿਤੇ ਕਿੱਥੇ ਦੇ ਕਿੱਥੇ ਰਹਿ ਗਏ।
ਅੱਛਾ ਪੰਨੂ ਸਾਹਿਬ, ਪੰਨੂ ਸਾਹਿਬ, ਤੁਸੀਂ ਇੰਨੇ ਸਿਆਣੇ ਹੋ, ਤੁਹਾਡੀ ਭਾਵਨਾ ਇੰਨੀ ਸ਼ੁੱਧ ਹੈ, ਭਾਰਤ ਦੇ ਹਿੱਤ ਵਿੱਚ ਹੈ, ਸੂਝਵਾਨ ਹੋ, ਅਮੀਰ ਵੀ ਬਹੁਤ ਹੋ ਤੁਸੀਂ, ਠੀਕ ਹੈ।
ਬਹੁਤ ਗੱਲਾਂ ਕਰਨ ਨੂੰ ਮੇਰਾ ਦਿਲ ਕਰਦਾ ਵਾ। Thank you.
He is a billionaire, billionaire. ਇਹਨਾਂ ਕੋਲ 3.5 ਏਕੜ ਜ਼ਮੀਨ ਫਾਰਮ ਹਾਊਸ ਦੇ ਨਾਲ ਪਈ ਆ, ਉੱਥੇ 40 45 ਮੰਜ਼ਲੇ ਫਲੈਟ ਬਣਨੇ।
ਨਾ ਜੀ,
ਸੋ ਮੈਨੂੰ ਵਿਖਾਈ ਇਹਨਾਂ ਨੇ ਤੇ ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ ਵੀ ਸਾਡਾ ਪੰਜਾਬੀ ਭਰਾ ਕਿੰਨਾ ਤਰੱਕੀ 'ਚ ਹੈ ਤੇ ਪਤਾ ਨਹੀਂ ਕਿੰਨੇ ਪੰਜਾਬੀਆਂ ਨੂੰ ਇਹਨਾਂ ਨੇ ਉੱਥੇ ਨੌਕਰੀਆਂ ਦੇ ਦੇਣੀਆਂ ਹੈ ਜੀ, ਕਿੰਨਿਆਂ ਨੂੰ ਇਹਨਾਂ ਨੇ ਦੇ ਦੇਣੇ ਫਲੈਟ, ਛੋਟਾ ਮੋਟਾ ਕੋਂਡਾ ਮੈਨੂੰ ਵੀ ਦੇ ਦੇਣਗੇ। ਕੋਂਡੋ ਕਹਿੰਦੇ ਕੋਂਡੋ, ਹਾਂ ਕੋਂਡੋ ਮੈਨੂੰ ਗਿਫਟ ਕਰ ਦਿਓ ਫਿਰ ਪੰਨੂ ਸਾਹਿਬ।
ਹਾਂਜੀ, ਕੰਡੋ, ਹਾਂਜੀ, ਜ਼ਰੂਰ ਜੀ, ਆਉਣ ਵਾਲੇ ਬਣੋ।
ਹਾਂਜੀ, ਪੈਸੇ ਹੈ ਨਹੀਂ ਮੇਰੇ ਕੋਲ, ਪੈਸੇ ਹੈ ਨਹੀਂ ਮੇਰੇ ਕੋਲ। ਅੱਛਾ ਹਾਂਜੀ, ਸੋ ਜਦੋਂ ਇਹੋ ਜਿਹੇ ਬੰਦੇ ਜੇ ਅੱਗੇ ਲੱਗ ਜਾਣ, ਤੁਸੀਂ ਇੰਨੀ ਵਧੀਆ ਵਿਚਾਰਧਾਰਾ ਰੱਖਦੇ, ਲੱਗੋ ਅੱਗੇ, ਲੱਗੋ ਅੱਗੇ।
ਹਾਂਜੀ, ਸਿੰਪਲ ਹੀ ਗੱਲ ਆ, ਜਦੋਂ ਦੋ ਭਰਾ ਹੁੰਦੇ ਨਾ, ਜੇ ਉਹ ਲੜ ਪੈਣ, ਉਹ ਕਿਉਂ ਲੜਦੇ ਹੁੰਦੇ? ਛੋਟੇ ਨੂੰ ਨਹੀਂ ਦਿੱਤਾ ਜਾਂਦਾ ਜਾਂ ਵੱਡੇ ਨੂੰ ਬਾਪ ਉਹ ਨਹੀਂ ਦਿੰਦਾ ਜੋ ਉਹ ਐਕਸਪੈਕਟ ਕਰਦਾ। ਉਹ ਹੁਣ ਗਰੂ ਅਪ ਹੋ ਗਿਆ, ਉਹ ਚਾਹੁੰਦਾ ਕਿ ਮੇਰੀਆਂ ਜ਼ਰੂਰਤਾਂ ਪੂਰੀਆਂ ਹੋਣ, ਤੇ ਜੇਕਰ ਬਾਪ ਨਹੀਂ ਸੁਣੂਗਾ ਤੇ ਹੋਰ ਕੌਣ ਸੁਣੂਗਾ?
ਮੈਂ
ਫਿਰ ਉਹਨੇ ਤਕਾਲਾਂ ਨੂੰ ਡਾਂਗ ਕੱਢ ਕੇ ਬਾਪੂ ਦੇ ਦੁਆਲੇ ਹੀ ਹੋਣਾ।
ਤੇ ਤੁਸੀਂ ਹੁਣ ਕਰੋ ਨਾ ਕੰਮ, ਮੀਡੀਏਸ਼ਨ ਕਰੋ, ਲਿਆਓ ਉਹਨਾਂ ਨੂੰ, ਲਿਆਓ ਟੇਬਲ ਤੇ, ਭਾਰਤ ਨੂੰ ਬਿਠਾਓ ਟੇਬਲ ਤੇ।
ਨਹੀਂ,
You act as a, ਜਿਹਨੂੰ ਕਹਿੰਦੇ ਦਾ ਮੀਡੀਏਟਰ।
ਵੇਖੋ, ਇਸ ਵੇਲੇ ਸਾਡੇ ਪ੍ਰਧਾਨ ਮੰਤਰੀ ਨੂੰ ਜਿਸ ਤਰੀਕੇ ਨਾਲ ਟਰੀਟ ਕੀਤਾ ਗਿਆ, ਕੀ ਇਹੋ ਜਿਹੇ ਸਾਈਨ ਹਨ ਕਿ ਇੰਡੀਆ ਕੈਨੇਡਾ ਨਾਲ ਸੋਹਣੇ ਰਿਲੇਸ਼ਨ ਕਰ ਬਣਾਏਗਾ? 7 ਬਿਲੀਅਨ ਦਾ ਸਾਰਾ ਸੱਤ।
ਨਹੀਂ, ਪਰ ਤੁਸੀਂ ਤਾਂ ਬਣਾਓ ਜੀ।
ਤੁਸੀਂ ਕਿਉਂ ਨਹੀਂ ਸਮਝਦੇ ਜੀ? ਤੁਸੀਂ ਕਿਉਂ ਇੰਡੀਆ ਮੁਤਾਬਕ ਸਾਹਿਬ ਗੱਲ ਕਰਦੇ ਹੋ? ਕੈਨੇਡਾ ਦੇ ਵਿੱਚ ਇਸ ਵੇਲੇ ਅਲਬਰਟਾ, ਉਹ ਆਪਣਾ ਉਹਨਾਂ ਨੇ ਕਿਹਾ ਸੀਗਾ ਪਿਛਲੇ, ਅਸੀਂ ਵੱਖਰੇ ਹੋ ਜਾਵਾਂਗੇ। ਕੁਬੈਕ ਨੇ ਕਿਹਾ ਅਸੀਂ ਵੱਖਰੇ ਹੋ ਜਾਵਾਂਗੇ। ਉਹ ਬੈਠੇ ਟੇਬਲ ਤੇ, ਉਹਨਾਂ ਨੂੰ ਜੋ ਚਾਹੀਦਾ ਸੀ ਦਿੱਤਾ। ਉੱਥੇ ਤੁਸੀਂ ਇਹ ਗੱਲ ਜਿਹੜੀ ਇੰਡੀਆ ਵਾਲੀ ਲਾਗੂ ਨਹੀਂ ਕਰ ਸਕਦੇ ਅੰਡਰ ਚਾਰਟਰ ਆਫ ਰਾਈਟਸ। ਹਰ ਇੱਕ ਨੂੰ ਅਧਿਕਾਰ ਆ ਆਪਣੇ ਬੋਲਣ ਦਾ ਸ਼ਾਂਤਮਈ ਤਰੀਕੇ ਦੇ ਨਾਲ, ਚਾਹੇ ਆਪੋਜੀਸ਼ਨ ਦਾ, ਚਾਹੇ ਕੰਜ਼ਰਵੇਟਿਵ ਦਾ ਲੀਡਰ ਆ ਜਾਏ, ਚਾਹੇ ਐਨਡੀਪੀ ਦਾ ਲੀਡਰ ਆ ਜਾਏ, ਚਾਹੇ ਲਿਬਰਲ ਪਾਰਟੀ ਦਾ ਲੀਡਰ ਆ ਜਾਵੇ, ਉਹ ਨਹੀਂ ਇਹ ਕਹਿ ਸਕਦਾ ਕਿ ਮੈਂ ਉਹਨਾਂ ਨੂੰ ਫੋਰਸਫੁਲੀ ਨੱਪੂਗਾ। ਉੱਥੇ ਕੀ ਆ, ਰਾਈਟ ਆ ਤੁਹਾਡਾ ਵੀ, ਮੇਰਾ ਵੀ। ਇਸ ਕਰਕੇ ਪੀਸਫੁਲੀ ਇਹ ਚਾਰਟਰ ਆਫ ਰਾਈਟਸ ਦੀ ਕੋਈ ਉਲੰਘਣਾ ਨਹੀਂ ਹੋ ਰਹੀ।
ਚਲੋ, ਮੰਨ ਮੰਨ ਲਈ। ਚਲੋ, ਮੈਂ ਤਾਂ ਬੇਨਤੀ ਇਹ ਕਰੂੰਗਾ, you play positive role, ਆਓ ਅੱਗੇ ਵਧੋ, ਜਰਾ ਟਾਕਿੰਗ ਟੇਬਲ ਤੇ ਲੈ ਕੇ ਆਓ, ਸਮਝੌਤਾ ਕਰਾਓ ਔਰ ਜਿਹੜੇ ਬੰਦੇ ਰੋਈ ਜਾਂਦੇ ਆ ਉਹਨਾਂ ਦੇ ਹੰਝੂ ਪੂੰਝੋ।
ਹਾਂਜੀ,
ਹਾਂਜੀ, ਮੈਂ ਤਾਂ ਬੇਨਤੀ ਇਹ ਕਰ ਸਕਦਾ ਤੁਹਾਨੂੰ। ਅੱਛਾ ਜੀ, ਹੁਣ ਅਖੀਰਲਾ ਸਵਾਲ ਹੈ ਡਰੱਗ ਤੇ।
thank you ਜੀ। ਹਾਂਜੀ
ਇਹ ਜੀ ਕਹਿੰਦੇ ਡਰੱਗ ਪੰਜਾਬ 'ਚ ਵਿਕੀ ਜਾਂਦੀ ਹੈ, ਚਿੱਟਾ ਬੰਦ ਨਹੀਂ ਹੁੰਦਾ, ਤੇ ਇਹਨੇ ਕੇਜਰੀਵਾਲ ਨੇ ਕਿਹਾ ਮਹੀਨੇ 'ਚ ਕਰ ਦਿਆਂਗੇ, ਹੁਣ ਭਗਵੰਤ ਮਾਨ ਫੇਰ ਤਰੀਕ ਲੈ ਗਿਆ ਸਾਲ ਦੀ, ਤੇ ਚਿੱਟਾ ਨਹੀਂ ਬੰਦ। ਮੈਂ ਤੁਹਾਡੇ ਮੁਲਕ ਗਿਆ ਜੀ, ਚਿੱਟਾ ਦੁਕਾਨਾਂ ਤੇ ਮਿਲੀ ਜਾਂਦਾ।
ਹਾਂਜੀ, ਬਹੁਤ ਆ ਉੱਥੇ ਵੀ। ਹਾਂ, 2.5 ਗ੍ਰਾਮ ਤੁਸੀਂ ਪਾਕਟ 'ਚ ਪਾ ਕੇ ਤੁਰ ਫਿਰ ਸਕਦੇ ਹੋ।
ਮੈਂ ਖੈਰ ਮੈਂ ਇਹ ਦੱਸਣਾ ਚਾਹੁੰਦਾ, ਪੰਨੂ ਸਾਹਿਬ ਨਾਲ ਸਹਿਮਤ ਹੋਣਗੇ, ਪੰਜਾਬ ਨਾਲੋਂ ਵੱਧ ਚਿੱਟਾ ਗੋਰੇ ਖਾਈ ਜਾਂਦੇ ਆ।
ਹਾਂਜੀ, BC ਦੇ ਵਿੱਚ 2.5 ਗ੍ਰਾਮ, ਔਰ ਪਿਛਲੇ 6 ਮਹੀਨੇ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ। 250 ਪਰ ਐਵਰੇਜ ਮਹੀਨੇ ਦੀ ਆ ਰਹੀ ਹੈ ਜਨਵਰੀ ਤੋਂ ਲਾ ਕੇ ਜੂਨ ਤੱਕ।
ਸੋ ਜੀ, ਇਹ ਬਹੁਤ ਵਧੀਆ ਮੁਲਕ ਹੈ ਕੈਨੇਡਾ, ਇਹ ਤੁਹਾਨੂੰ ਜੇਬ 'ਚ ਜ਼ਹਿਰ ਪਾ ਕੇ ਲਿਜਾਣ ਦੀ ਵੀ ਆਗਿਆ ਦਿੰਦਾ। ਕਿਉਂ ਜੀ ਪੰਨੂ ਸਾਹਿਬ?
ਇਹ ਮੈਂ ਇਸ ਤਰੀਕੇ ਨਾਲ ਨਹੀਂ ਕਹੂੰਗਾ, ਮੈਂ ਉਹਦੀ ਬੈਕਗ੍ਰਾਉਂਡ ਦੱਸਣਾ ਚਾਹੂੰਗਾ, ਕਿਉਂਕਿ ਉੱਥੇ ਜੇਕਰ ਉਹ ਅਲਾਉ ਨਹੀਂ ਕਰਦੇ ਤੇ ਜਿਹੜਾ ਐਡਿਕਟਡ ਬੰਦਾ ਹੁੰਦਾ ਨਾ, ਇੱਥੇ ਚੋਰੀਆਂ ਚਕਾਰੀਆਂ ਕਿਉਂ ਹੁੰਦੀਆਂ? ਇਹਦੇ ਨਾਲੋਂ ਇੱਥੇ ਬੈਟਰ ਆ ਕਿ ਜਿਹੜੀ ਅਫੀਮ ਆ ਜਾਂ ਜਿਹੜੇ ਆ ਆਪਣੇ ਪੋਪੀ ਫਲਾਵਰ ਆ, ਉਹ ਅਲਾਉ ਕਰ ਦਿਓ, ਭੁੱਕੀ ਅਲਾਉ ਕਰ ਦਿਓ।
ਭੁੱਕੀ।
ਉਹ ਕੀ ਆ ਕਿ ਜਦੋਂ ਤੁਸੀਂ ਇੰਜੈਕਸ਼ਨ ਲਾਉਂਦੇ ਹੋ, ਉਹਦੇ ਨਾਲ ਮੌਤਾਂ ਜ਼ਿਆਦਾ ਹੁੰਦੀਆਂ।
ਇਸ ਕਰਕੇ ਉਹਨਾਂ ਨੇ ਕਿਹਾ ਸਾਡੇ ਕੋਲ ਆਓ, ਤੁਹਾਨੂੰ ਅਸੀਂ ਇੰਜੈਕਸ਼ਨ ਦਿੰਦੇ ਹਾਂ, ਉਹ ਤੁਸੀਂ ਲਾਓ। ਬੱਚਿਆਂ ਨੂੰ ਉਹ ਕਹਿੰਦੇ ਆ ਕਿ ਜੇਕਰ ਤੁਸੀਂ ਐਡਿਕਟ ਹੋ ਗਏ ਤੇ ਇਸ ਤਰੀਕੇ ਨਾਲ ਤੁਹਾਡੀ ਜਾਨ ਜਾਊਗੀ, ਨਾਲ ਇਹ ਵੀ ਦੱਸਦੇ ਆ, ਮਰ ਜਾਣਾ ਵਾ।
ਪਰ ਜੇ ਕੋਈ ਮਰਨਾ ਚਾਹਵੇ ਮਰ ਜੇ ਫਿਰ।
ਹਾਂ, ਤੇ ਉੱਥੇ ਸਿੰਪਲ ਆ, ਜੇਕਰ ਕੋਈ ਸੁਸਾਈਡ ਕਰਦਾ ਹਸਪੀਟਲ ਦੇ ਵਿੱਚ ਚਲੇ ਜਾਓ, ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਨਗੇ, ਉਹ ਕਹਿਣਗੇ ਇਹ ਮਰਨਾ ਚਾਹੁੰਦਾ, ਮਰਨ ਦਿਓ।
ਅੱਛਾ, ਹਾਂ, ਇੱਥੇ ਤਾਂ ਪਰਚਾ ਦਰਜ ਹੁੰਦਾ, ਕੋਈ ਸੁਸਾਈਡ ਕਮਿਟ, ਸੁਸਾਈਡ ਦੀ ਕੋਸ਼ਿਸ਼ ਕਰੇ ਤੇ ਮਰ ਨਾ ਸਕੇ, ਬਚ ਜੇ, ਉਹ ਤੇ ਕੇਸ ਦਰਜ ਹੋ ਜਾਂਦਾ।
ਉੱਥੇ ਚਲੋ ਇਨਵੈਸਟੀਗੇਸ਼ਨ ਹੋਊਗੀ, ਰਿਪੋਰਟਿੰਗ ਹੋਊਗੀ, ਪਰ ਇਹ ਨਹੀਂ ਗਾ ਉਹ ਅਗਲਾ ਕਹਿੰਦਾ ਨਹੀਂ ਜੀਣਾ ਚਾਹੁੰਦਾ। ਉੱਥੇ ਤੇ ਰਾਈਟ ਆ, MAD ਆ ਜਿਹੜੀ ਤੁਹਾਨੂੰ ਡੈਥ ਦਾ ਰਾਈਟਸ ਆ, ਜੇਕਰ ਤੁਸੀਂ ਮਰਨਾ ਚਾਹੁੰਦੇ ਹੋ, ਪਰ ਉਹਦੇ ਕੁਝ ਹੁੰਦੇ ਆ ਕੰਸੀਕੁਐਂਸਸ ਹੁੰਦੇ ਆ ਬਾਅਦ ਦੇ ਵਿੱਚ।
ਰਾਈਟ ਟੂ ਡੈਥ ਹੈ। ਹਾਂ, ਨਿਯਮ ਹੈ, ਰੂਲਸ ਆ ਉਹਦੇ
ਹਾਂ, ਰੂਲ ਆ, ਉਹਨਾਂ ਦੇ ਅਕੋਰਡਿੰਗਲੀ ਡਾਕਟਰ ਡਿਸਾਈਡ ਕਰਦਾ, ਬੰਦਾ ਡਿਸਾਈਡ ਕਰਦਾ ਵਾ।
ਅੱਛਾ, ਟਰਮੀਨਲੀ ਇਲ, ਟਰਮੀਨਲੀ ਇਲ ਜਿਹੜਾ।
ਐਗਜ਼ੈਕਟਲੀ।
ਅੱਛਾ, ਮੈਂ ਬਸ ਹੋਰ ਦੱਸਦਾ ਜਾਂਦੇ ਜਾਂਦੇ ਗੱਲ ਖਤਮ ਕਰੀਏ।
ਹਾਂਜੀ।
ਮੈਂ ਕਲੋਨਾ 'ਚ ਵੇਖਿਆ ਤੁਹਾਡੇ ਮੁਲਕ 'ਚ ਇੱਕ 12-13 ਸਾਲ ਦਾ ਬੱਚਾ, ਅੰਗਰੇਜ਼, ਗੋਰਾ ਚਿੱਟਾ, ਤੇ ਬੈਠਾ ਮੇਰੇ ਤੇ ਸਿਗਰਟ ਪੀਏ, ਤੇ ਸਿਗਰਟ ਪੀਏ, ਇੱਕ ਪੀ ਲਈ ਉਹਨੇ,
ਹੂੰ ਹੂੰ ਹੂੰ
ਫਿਰ ਦੂਜੀ ਐਂ ਕਰੇ ਉਹਨੂੰ ਐਂ।
ਜੀ।
ਮੇਰਾ ਬੇਟਾ ਸੀ ਕੋਲ ਬੈਠਾ, ਮੈਂ ਬੇਟਾ ਇਹ ਕੀ, ਇਹ ਹਿਲਾਉਂਦਾ ਕਿਉਂ ਆ?
ਹੂੰ ਹੂੰ ਯੈਸ
ਕਹਿੰਦਾ ਪਾਪਾ ਇਹ ਵੀਡ ਆ। ਮੈਂ ਕੀ ਕਹਿੰਦਾ ਇੱਥੇ ਮਿਲਦੀ, ਇਹ ਖੁੱਲੀ ਹੋ ਗਈ ਤੇ ਕੋਈ ਵੀ ਜਣਾ ਜਾ ਕੇ ਦੁਕਾਨ ਤੋਂ, ਵੀਡ ਕੀ ਹੁੰਦੀ ਆ?
ਯੈਸ।
ਆ ਜਿਹੜਾ ਸੁਲਫਾ, ਸੁਲਫਾ ਜਿਹੜਾ ਨਿਹੰਗ ਪੀਂਦੇ ਮਲ ਕੇ, ਉਹ ਜਿਹੜਾ ਪਿਆਉਂਦੇ ਆ ਆਪਣਾ ਕੀ ਕਹਿੰਦੇ ਆ, ਵਿਸਾਖੀ ਤੇ ਮਿਲ ਜਾਂਦਾ ਉਹ ਸੁੱਖਾ ਜੀ।
ਸੁੱਖਾ, ਹਾਂਜੀ, ਸੁੱਖਾ, ਹਾਂਜੀ ਹਾਂਜੀ, ਯੈਸ, ਹਾਂ, ਹਾਂਜੀ,
ਅਲਾਓ ਹੀ ਕਰਤਾ ਕੈਨੇਡਾ ਨੇ, ਕਹਿੰਦਾ ਵੀ ਕਾਕਾ ਬੋਲਦੀ ਭਰੀ ਚੱਲੋ ਸਿਗਰਟਾਂ ਤੇ ਪੀ ਚੱਲੋ, ਹਾਂਜੀ, ਤੇ ਜੇ ਤੁਸੀਂ ਮਰਦੇ ਹੋ ਤੇ ਮਰੀ ਚੱਲੋ।
ਯੈਸ, ਪੀ ਜਾਓ, ਹਾਂਜੀ,
ਤੇ ਸਾਡੇ ਵਾਲੇ ਦਾ ਇੱਥੋਂ ਵਾਲਾ ਕੰਮ ਹੈ ਨਹੀਂ। ਇਹ ਕਹਿੰਦੇ ਨਾ ਪੀਓ, ਜੇ ਤੁਸੀਂ ਹਟਦੇ ਨਹੀਂ ਤੁਹਾਨੂੰ ਅੰਦਰ ਦਿਆਂਗੇ। ਹੁਣ ਤੁਸੀਂ ਵੇਖ ਲਓ, ਜ਼ਿਆਦਾ ਵਧੀਆ ਮਾਹੌਲ ਸਾਡਾ ਕਾਨੂੰਨ ਵਧੀਆ ਕਿਹਨਾਂ ਦਾ?
ਬਿਲਕੁਲ।
ਇਹ ਹੈ ਆਜ਼ਾਦੀ, ਉਹ ਆਜ਼ਾਦ ਆ, ਅਸੀਂ ਥੋੜ੍ਹੇ ਜਿਹੇ ਗੁਲਾਮ, ਅਸੀਂ ਨਹੀਂ ਮਰਨ ਦਿੰਦੇ ਛੇਤੀ ਛੇਤੀ।
ਇੱਥੇ ਦਾ ਜਿਹੜਾ ਆਪਾਂ ਨੂੰ ਕਲਚਰ, ਇੱਥੋਂ ਦੀ ਆਪਾਂ ਨੂੰ ਰਵਾਇਤਾਂ ਦੇ ਅਕੋਰਡਿੰਗਲੀ, ਇਹ ਗੱਲ ਤਾਂ ਸਾਡੇ ਗੁਰੂ ਸਾਹਿਬ ਜੀ ਨੇ ਵੀ ਮਨਾ ਕੀਤਾ ਸੀਗਾ।
ਜੀ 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 ਜੀ
ਹਾਂਜੀ, ਸੋ ਸਾਨੂੰ ਸਾਡੇ ਪਿੱਤਰਾਂ ਦੇ ਅਕੋਰਡਿੰਗਲੀ ਚੱਲਣਾ ਪੈ ਰਿਹਾ।
ਜੀ ਜੀ।
ਸੋ ਇਹ ਚੰਗੀ ਗੱਲ ਆ, ਜੇਕਰ ਗਵਰਨਮੈਂਟ ਇਹਨੂੰ ਰੋਕਦੀ ਆ, ਚੰਗੀ ਗੱਲ ਆ, ਮੈਂ ਸਮਝਦਾ।
ਰੋਕਣਾ। ਅਗਲੀ ਸਰਕਾਰ ਕੀ ਵੇਖਦੇ ਹੋ ਵੀ ਅਕਾਲੀ ਦਲ ਸੁਖਬੀਰ ਬਾਦਲ ਦਾ ਭਵਿੱਖ ਹੈ ਕਿ ਨਹੀਂ? ਇੱਕ ਸੈਕਿੰਡ ਚ ਬਸ ਜਵਾਬ।
ਵੇਖੋ ਜੀ, ਮੈਂ ਚਾਹੁੰਦਾ ਕਿ ਲੋਕਲ ਜਿਹੜੀ ਪਾਰਟੀ ਦਾ ਹੋਣਾ ਬਹੁਤ ਉਹ ਸਟੇਟ ਵਾਸਤੇ ਹਿੱਤ 'ਚ ਆ।
ਜ਼ਰੂਰੀ ਜ਼ਰੂਰੀ। ਸੋ ਮਤਲਬ ਕਿ ਲੋਕਲ ਪਾਰਟੀ, ਸੁਖਬੀਰ ਬਾਦਲ ਦੀ ਪਾਰਟੀ ਚਾਹੁੰਦੇ ਆ ਕਿ ਉਹਦਾ ਸਟਰੋਂਗ ਹੋਣਾ ਜ਼ਰੂਰੀ ਆ। ਰੀਜਨਲ ਪਾਰਟੀ ਕਹਿਣ ਦਾ ਭਾਵ ਇਹ ਹੈ ਰੀਜਨਲ ਪਾਰਟੀ।
ਹਾਂਜੀ, ਐਗਜ਼ੈਕਟਲੀ, ਹਾਂਜੀ।
ਪਰ ਤੁਸੀਂ ਮੰਨਦੇ ਹੋ ਕਿ ਸਿੱਖਾਂ ਦੀ ਪਾਰਟੀ ਹੈ ਸਿਰਫ?
ਨਹੀਂ, ਹੁਣ ਉਹਨਾਂ ਨੇ ਕੱਢ ਦਿੱਤਾ, ਆਪਣਾ ਡੈਫੀਨੇਸ਼ਨ ਦੇ ਵਿੱਚੋਂ ਕੱਢ ਦਿੱਤੀ।
ਕਰਦਾ। ਸੋ ਇਹ ਸੀ ਦੋਸਤੋ ਸਰਦਾਰ ਰਵਿੰਦਰ ਸਿੰਘ ਪੰਨੂ, ਜਿਹੜੇ ਕਿ ਸੁਰ ਸਾਗਰ ਰੇਡੀਓ ਤੇ ਟੀਵੀ ਚਲਾਉਂਦੇ ਆ ਟੋਰਾਂਟੋ 'ਚ। ਬਹੁਤ ਜਾਨੀ ਮਾਨੀ ਮਤਲਬ ਕਿ ਹਸਤੀ ਟੋਰਾਂਟੋ ਦੀ, ਬਹੁਤ ਹੀ ਮਤਲਬ ਕਿ ਵੈਲ ਟੂ do family, ਬਹੁਤ ਵੱਡਾ ਫਾਰਮ ਹਾਊਸ, ਚਾਰ ਪੰਜ ਕੁੱਤੇ ਵੱਡੇ ਵੱਡੇ, ਡਰ ਲੱਗਦਾ ਸੀ ਜਾਂਦੇ ਉੱਥੇ। ਤੇ ਫਿਰ ਨਾਲ ਤੁਹਾਨੂੰ ਮੈਂ ਦੱਸ ਚੁੱਕਿਆ, ਮਲਟੀ ਸਟੋਰੇਡ ਹੁਣ ਫਲੈਟਸ ਬਣਾ ਰਹੇ ਆ ਤੇ ਪੂਰੇ ਗੁਰਸਿੱਖ ਬਾਣੀ ਵੀ ਪੜ੍ਹਦੇ ਆ, ਤੇ ਹੁਣ ਕਿੰਨੀ ਕੁ ਪੜ੍ਹਦੇ ਪਤਾ ਨਹੀਂ, ਕਿੰਨੀ ਕੁ ਸਮਝਦੇ ਆ ਉਹਦਾ ਵੀ ਪਤਾ ਨਹੀਂ ਮੈਨੂੰ, ਉਹ ਇਹਨਾਂ ਦਾ ਦਿਲ ਜਾਣਦਾ। ਹਾਂਜੀ, ਪਰ ਸੱਚੇ ਸੁੱਚੇ ਲੱਗਦੇ ਆ, ਚੰਗਾ ਲੱਗਦਾ ਇਹਨਾਂ ਨੂੰ ਮਿਲ ਕੇ ਗੱਲਬਾਤ ਕਰਦੇ।
Thank
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਪੰਜਾਬ ਦਸਤਾਵੇਜ਼ ਵੱਲੋਂ ਜੀ।
you sir.
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡੇ ਇੰਟੈਲੈਕਚੁਅਲ ਜਿਹੜੀ ਆ ਵਿਊਅਰਸ਼ਿਪ, ਉਹਨਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ ਮੌਕਾ ਤੁਸੀਂ ਦਿੱਤਾ।
ਧੰਨਵਾਦ।